ਜੀ, ਰੀਅਲ ਏਸਟੇਟ ਦੇ ਗਾਹਕਾਂ ਨਾਲ ਸੱਤ ਮਿਲੀਅਨ ਦੀ ਠੱਗੀ ਮਾਰਨ ਵਾਲੀ ਵਕੀਲ ਨੂੰ ਸਜ਼ਾ ਮਿਲੀ ਹੈ। ਹਾਂਜੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤਨਵੀਰ, ਰੀਅਲ ਸਟੇਟ ਦੇ ਵਿੱਚ ਕਈ ਬੇਨਿਯਮੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਕਈ ਤਰ੍ਹਾਂ ਦੇ ਘਪਲੇ ਬਾਜ਼ੀਆਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਜੀ।
ਹਾਂਜੀ
ਬਹੁਤ ਸਾਰੇ ਚੰਗਾ ਕੰਮ ਕਰਨ ਵਾਲੇ ਵੀ ਹੈਗੇ ਆ, ਲੇਕਿਨ ਜ਼ਿਆਦਾਤਰ ਖਬਰਾਂ ਜਦੋਂ ਨੈਗੇਟਿਵ ਆਉਂਦੀਆਂ ਤਾਂ ਉਹ ਵੀ ਆਪਣੇ ਸਰੋਤਿਆਂ ਨਾਲ ਸਾਂਝੀਆਂ ਕਰਨੀਆਂ ਬਣਦੀਆਂ, ਤਾਂ ਜੋ ਆਪਣੇ ਜਿਹੜੇ ਸਰੋਤੇ ਆ ਉਹ ਇਸ ਫੀਲਡ ਦੇ ਵਿੱਚ ਵੀ ਸਤਰਕ ਰਹਿਣ। ਇੱਕ ਖਬਰ ਆਈ ਆ ਕੱਲ੍ਹ ਦੀ ਕਿ ਰੀਅਲ ਸਟੇਟ ਦੇ ਵਿੱਚ ਲਾਇਰ ਸੀਗੇ ਜਿਹੜੀ ਕਿ ਕਲੋਜ਼ਿੰਗ ਕਰਾਉਂਦੇ ਆ, ਉਹਨਾਂ ਦਾ ਕਾਰਪੋਰੇਟ ਅਕਾਊਂਟ ਹੁੰਦਾ ਆਪਣੇ ਕੋਲ। ਉਸ ਕਾਰਪੋਰੇਟ ਅਕਾਊਂਟ ਦੇ ਵਿੱਚ ਸੱਤ ਮਿਲੀਅਨ ਦੇ ਕਰੀਬ ਜਿਹੜਾ ਪੈਸਾ ਸੀਗਾ ਉਹਨੂੰ ਇਹਨਾਂ ਨੇ ਹੇਰਾਫੇਰੀ ਕੀਤੀ ਸੀ, ਉਹਦੇ ਵਿੱਚੋਂ ਭਾਵ ਉਹ ਡਿਸਗ੍ਰੇਸ ਕੀਤਾ ਸੀਗਾ। ਇਹਦੀ ਗੱਲ ਜਿਹੜੀ ਆ ਇਸ ਵਕੀਲ ਨੇ ਮੰਨ ਲਈ ਹੈਗੀ ਆ। ਸਿੰਗਾ ਬਿਊ ਨਾਲ ਦੀ ਔਰਤ ਵਕੀਲ ਸੀਗੀ ਜਿਹਨੇ ਆਪਣੀ ਲਗਜ਼ਰੀ ਲਾਈਫ ਵਾਸਤੇ, ਆਪਣੀ ਤੇ ਆਪਣੀ ਫੈਮਿਲੀ ਵਾਸਤੇ ਜਿਹੜਾ ਆ ਇਹ ਜਿੰਨਾ ਵੀ ਗਬਨ ਸੱਤ ਮਿਲੀਅਨ ਦਾ ਕੀਤਾ ਸੀਗਾ, ਜਿਹਦੇ ਕਰਕੇ ਹੁਣ ਕੋਰਟ ਆਫ ਕੰਟੈਂਪਟ ਦੇ ਤਹਿਤ ਅਦਾਲਤ ਨੇ ਇਹਨੂੰ ਸਜ਼ਾ ਵੀ ਸੁਣਾਈ ਆ ਜੀ।
ਹਾਂਜੀ
ਇੱਕ ਇੰਟਰਸਟਿੰਗ ਗੱਲ ਇਹ ਕਿ ਜਿਹੜੀਆਂ ਵੱਡੀਆਂ ਅਖਬਾਰਾਂ ਨੇ ਖਬਰ ਲਾਈ ਆ, ਇਹ ਨਾਲ ਨਾਲ ਕੁਛ ਇਦਾਂ ਦੀਆਂ ਲਗਜ਼ਰੀਜ਼ ਕੋਈ ਬੈਗ ਜਾਂ ਸ਼ੂਜ਼ ਵਗੈਰਾ ਵੀ ਉਹਨਾਂ ਦੀਆਂ ਫੋਟੋਆਂ ਵੀ ਨਾਲ ਲਾਈਆਂ ਨੇ, ਕਿ ਕਿਉਂਕਿ ਜਿਹੜੀ ਐਡਮਿਟ ਗੱਲ ਕੀਤੀ ਉਹਦੇ ਵਿੱਚ ਇਹ ਵੀ ਗੱਲ ਆਈ ਕਿ ਲਗਜ਼ਰੀ ਲਾਈਫ ਵਾਸਤੇ, ਚੰਗੇ ਮਹਿੰਗੇ ਟ੍ਰਿਪਾਂ ਵਾਸਤੇ ਜਿਹੜਾ ਪੈਸਾ ਵਾ ਉਹਨੂੰ ਕਮਾਉਣ ਦੀ ਲਾਲਸਾ ਸੀਗੀ।
ਹੂੰ
ਸੋ ਕਹਿਣ ਤੋਂ ਭਾਵ ਆ ਕਿ ਇਹੋ ਜਿਹੇ ਪ੍ਰੋਫੈਸ਼ਨਾਂ ਦੇ ਵਿੱਚ ਹਰ ਕੋਈ ਚਾਹੁੰਦਾ ਆ ਕਿ ਜਿਹੜਾ ਕਾਮਯਾਬੀ ਮਿਲੇ, ਤਰੱਕੀ ਮਿਲੇ, ਚੰਗੀ ਲਾਈਫ ਜਿਉਣਾ ਚਾਹੁੰਦਾ ਆ, ਲੇਕਿਨ ਨਾਲ ਨਾਲ ਦੂਜਿਆਂ ਦਾ ਹੱਕ ਮਾਰ ਕੇ ਜਾਂ ਗਲਤ ਤਰੀਕੇ ਨਾਲ ਪੈਸਾ ਕਮਾਇਆ ਜਿਹੜਾ ਆਖਰ ਨਾ ਆਖਰਕਾਰ ਉਹ ਜ਼ਿੰਦਗੀ ਦੇ ਵਿੱਚ ਤੁਹਾਡੇ ਲਈ ਮੁਸੀਬਤ ਵੀ ਬਣ ਸਕਦਾ, ਜਿਹੜਾ ਕਿ ਉਦਾਹਰਨ ਹੈਗਾ। ਸੋ ਇਹ ਜਿਹੜੀ ਔਰਤ ਵਕੀਲ ਹੈਗੀ ਆ, ਇਹਨੂੰ ਹੁਣ ਸਜ਼ਾ ਹੋਈ ਆ ਜੀ, ਹਾਲੇ ਜਿਹੜੀ ਕੁਛ ਸਜ਼ਾ ਪੈਂਡਿੰਗ ਹੈਗੀ ਕਈ ਮਾਮਲਿਆਂ ਦੇ ਵਿੱਚ। ਇਹ ਇਹਦਾ ਪਤੀ, ਇਹਦੇ ਖਿਲਾਫ ਕੇਸ ਆ, ਲਾਇਸੈਂਸ ਜਿਹੜਾ ਹੈਗਾ ਉਹ ਸਸਪੈਂਡ ਕਰ ਦਿੱਤਾ ਗਿਆ ਜੀ। ਜੀ।
ਹੂੰ ਸੋ ਬਿਲਕੁਲ ਜੀ।